ਪਹਿਲਗਾਮ ਹਮਲੇ ਤੋਂ ਬਾਅਦ ਹਾਲਾਤ ਤਣਾਅਪੂਰਵਕ ਹੋ ਗਏ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਇਹਦੇ ਆਫਟਰ ਇਫੈਕਟਸ ਕੀ ਨੇ, ਇਹਦੇ ਕਾਰਨ ਕੀ ਨੇ ਜਾਂ ਫਿਰ ਇਹਨੂੰ ਕਿੱਦਾਂ ਸਮਝਣਾ ਚਾਹੀਦਾ, ਇਹ ਬਹੁਤ ਜ਼ਰੂਰੀ ਹੈ। ਔਰ ਜੋ ਸ਼ਖਸ ਅੱਜ ਸਾਡੇ ਨਾਲ ਮੌਜੂਦ ਨੇ, ਉਹ ਬਿਹਤਰ ਇਹਦੇ ਉੱਤੇ ਝਾਤ ਪਵਾ ਸਕਦੇ ਹੈ। ਮੇਰੀ ਮੁਰਾਦ ਹੈਗੀ ਹੈ ਬ੍ਰਿਜੇਸ਼ ਸ਼ਰਮਾ ਜੀ। ਆਪ ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਨੇ ਜਲੰਧਰ ਤੋਂ, ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬ੍ਰਿਜੇਸ਼ ਜੀ, ਸਮਾਂ ਸਮਾਂ ਦਿੱਤਾ ਤੁਸੀਂ, ਬਹੁਤ ਸ਼ੁਕਰੀਆ।
ਧੰਨਵਾਦ। ਪਹਿਲਾਂ ਜੈ ਹਿੰਦ ਸਾਰਿਆਂ ਨੂੰ।
ਜੋ ਜੋ ਹਾਲਾਤ ਬ੍ਰਿਜੇਸ਼ ਜੀ ਬਣੇ, ਆਪਾਂ ਸਿੱਧਾ ਹੀ ਇਹ ਸ਼ੁਰੂ ਕਰਦੇ ਹਾਂ ਕਿ ਇਹ ਪਹਿਲਗਾਮ ਹਮਲਾ ਹੋਇਆ, ਹਮਲੇ ਪਹਿਲਾਂ ਵੀ ਹੋਏ ਆ, ਪੁਲਵਾਮਾ ਹੋਇਆ, ਦਰਦਨਾਕ ਹਮਲੇ ਸੀ, ਆਪਾਂ ਕੰਡੈਮ ਨਹੀਂ ਕਰਦੇ, ਇਹ ਵੀ ਬਹੁਤ ਦਰਦਨਾਕ ਘਟਨਾ ਵਾਪਰੀ ਹੈ, ਪਰ ਅਚਾਨਕ ਜੰਗ ਦੇ ਅਸਾਰ ਕਿਉਂ ਪੈਦਾ ਹੋਣ ਲੱਗ ਗਏ? ਭਾਰਤ ਪਾਕਿਸਤਾਨ ਦੇ ਵਿਚਾਲੇ ਜੰਗ ਕਿਉਂ ਸ਼ੁਰੂ ਹੋਣ ਲੱਗ ਗਈ?
ਸਰ, ਜਿਹੜੇ ਪਹਿਲਾਂ ਹਮਲੇ ਹੁੰਦੇ ਰਹੇ ਆ, ਉਹ ਆਰਮੀ ਦੇ ਉੱਤੇ ਸੀਗੇ। ਆਰਮੀ ਦੇ ਨਾਲ ਕੋਈ ਜਿੱਦਾਂ ਆਰਮੀ ਦਾ ਅਟੈਕ ਹੋ ਗਿਆ ਤੇ ਉਹਦੇ ਵੀ ਆਪਾਂ ਬਦਲੇ ਲਿੱਤੇ ਆ, ਚਾਹੇ ਆਪਾਂ ਉੜੀ ਅਟੈਕ ਕੀਤਾ, ਸਰਜੀਕਲ ਅਟੈਕ ਕੀਤਾ, ਉਹਦੇ ਵੀ ਬਦਲੇ ਲਿੱਤੇ ਆਪਾਂ। ਲੇਕਿਨ ਜਿਹੜਾ ਆਹ ਹਮਲਾ ਹੈਗਾ, ਇਹ ਆਰਮੀ ਦੇ ਉੱਤੇ ਹਮਲਾ ਨਹੀਂ ਹੈਗਾ, ਇਹ ਦੇਸ਼ ਦੀ ਸੰਪਰਭੂਤਾ ਦੇ ਉੱਤੇ ਹਮਲਾ ਹੈ, ਇਹ ਮਾਨਵਤਾ ਦੇ ਉੱਤੇ ਹਮਲਾ ਹੈ, ਇਹ ਉਹਨਾਂ ਸ਼ਖਸੀਅਤਾਂ ਦੇ ਉੱਤੇ ਹਮਲਾ ਹੈ ਜੋ ਕਿ ਨਿਰਦੋਸ਼ ਸੀਗੇ। ਇੱਕ ਮਾਂ ਦੇ ਸਾਹਮਣੇ ਉਹਦਾ ਪੁੱਤ ਮਾਰਿਆ ਗਿਆ, ਇੱਕ ਵਾਈਫ ਦੇ ਸਾਹਮਣੇ ਉਹਦਾ ਹਸਬੈਂਡ ਮਾਰਿਆ ਗਿਆ, ਚੁਣ ਚੁਣ ਕੇ ਉਹਨਾਂ ਦਾ ਧਰਮ ਪੁੱਛ ਪੁੱਛ ਕੇ ਮਾਰਿਆ ਗਿਆ। ਇਹ ਆਪਣੇ ਆਪ 'ਚ ਇੱਕ ਬੜੀ ਵਿਚਿੱਤਰ ਘਟਨਾ ਸੀਗੀ, ਇੱਕ ਅਨੋਖੀ ਘਟਨਾ ਸੀਗੀ ਜਿਹਦੇ ਉਹ ਪੂਰੇ ਵਰਲਡ ਨੇ ਜਿਹਨੂੰ ਕੰਡੈਮ ਕੀਤਾ। ਤੇ ਜੋ ਪਹਿਲਾਂ ਹੁੰਦਾ ਆਇਆ ਕਿ ਜਿੱਦਾਂ ਤੁਸੀਂ ਕਿਹਾ ਕਿ ਪਹਿਲਾਂ ਵੀ ਇੱਦਾਂ ਆਸਾਰ ਨਹੀਂ ਬਣੇ ਸੀਗੇ, ਆਸਾਰ ਪਹਿਲਾਂ ਹੀ ਬਣੇ ਸੀਗੇ, ਆਪਾਂ ਉਹਦਾ ਬਦਲਾ ਲਿੱਤਾ। ਪਰ ਇਹ ਐਤਕੀ ਅਸੀਂ ਆਰ ਪਾਰ ਦੀ ਲੜਾਈ ਦੇ ਵਿੱਚ ਹੈਗੇ ਹਾਂ, ਕਿਉਂਕਿ ਜੋ ਪਰਿਵਾਰ ਉਸ 'ਚ ਮਾਰੇ ਗਏ ਹੈ, ਉਹਨਾਂ ਦਾ ਜੋ ਉਹਦਾ ਤੁਸੀਂ ਵੀਡੀਓ ਦੇਖੋ ਜਾਂ ਉਹਨਾਂ ਦੀ ਗੱਲ ਸੁਣੋ ਤੇ ਉਹ ਬਹੁਤ ਜ਼ਿਆਦਾ ਦਰਦਨਾਕ ਹੈਗੇ ਆ। ਉਸ ਨੂੰ ਲੈ ਕੇ ਹਰ ਮੇਰੇ ਦਿਲ ਦੇ ਵਿੱਚ ਹੀ ਨਹੀਂ, ਹਰ ਹਿੰਦੁਸਤਾਨੀ ਦੇ ਦਿਲ ਦੇ ਵਿੱਚ ਇਸ ਵੇਲੇ ਉਹ ਖੂਨ ਜਿਹੜਾ ਉਬਾਲੇ ਮਾਰ ਰਿਹਾ ਕਿ ਸਾਨੂੰ ਹੁਣ ਜਿਹੜਾ ਹੈਗਾ ਗੋਲੀ ਦਾ ਜਵਾਬ ਬੋਲੀ ਦੇ ਨਾਲ ਨਹੀਂ, ਹੁਣ ਗੋਲੀ ਦਾ ਜਵਾਬ ਗੋਲੀ, ਇੱਕ ਸਿਰ ਦੇ ਬਦਲੇ ਦੋ ਸਿਰ, ਹੁਣ ਸਾਨੂੰ ਆਰ ਪਾਰ ਦੀ ਲੜਾਈ ਚਾਹੀਦੀ ਹੈ। ਇਸ ਕਰਕੇ ਹੁਣ ਜਿਹੜੀ ਸਰਕਾਰ ਵੀ ਹੈਗੀ ਹੈ, ਭਾਰਤ ਸਰਕਾਰ ਹੈਗੀ ਹੈ, ਇਹਨੂੰ ਇਸ ਚੀਜ਼ ਨੂੰ ਇਸ ਤਰ੍ਹਾਂ ਹੀ ਲੈ ਰਹੀ ਹੈ ਤਾਂ ਕਿ ਅਸੀਂ ਉਹਦੇ ਵਿੱਚ ਉਹਨਾਂ ਨੇ ਜੋ ਫੈਸਲੇ ਇਨੀਸ਼ੀਅਲ ਤੌਰ 'ਤੇ ਲਿੱਤੇ ਹੈ, ਚਾਹੇ ਐਬਰੋਗੇਸ਼ਨ ਆਫ ਇੰਡਸ ਟ੍ਰੀਟੀ ਹੋਵੇ, ਇਹ ਬਹੁਤ ਵੱਡਾ ਫੈਸਲਾ ਹੈ। ਤੇ ਸਾਨੂੰ ਉਮੀਦ ਹੈ ਕਿ ਜਿਹੜਾ ਐਤਕੀ ਆਰ ਪਾਰ ਦੀ ਲੜਾਈ ਹੋ ਕੇ ਰਹੂਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਹ ਪਾਕਿਸਤਾਨ ਪ੍ਰਸਤ ਜਿਹੜੇ ਲੋਕ ਇੱਥੇ ਆ ਕੇ ਆਤੰਕ ਫੈਲਾ ਰਹੇ ਆ, ਇਹਨਾਂ ਨੂੰ ਸਬਕ ਮਿਲੇ ਕਿ ਮੁੜ ਕੇ ਆਪਾਂ ਭਾਰਤ ਵੱਲ ਝਾਕਣਾ ਨਹੀਂ ਹੈਗਾ।
ਬ੍ਰਿਜੇਸ਼ ਜੀ, ਮੈਂ ਸਵੇਰੇ ਨਾ ਅਖਬਾਰ ਪੜ੍ਹਦਾ ਸੀ, ਉਹਦੇ ਵਿੱਚ ਇੱਕ ਬਿਆਨ ਲਿਖਿਆ ਹੋਇਆ shehbazsharif ਦਾ। ਉਹ ਕਹਿੰਦੇ ਕਿ ਜਿਹੜਾ ਕਸ਼ਮੀਰ ਹਮਲਾ ਇਹ ਭਾਰਤ ਬਲੇਮ ਗੇਮ ਖੇਡਦਾ ਪਿਆ ਸਾਡੇ ਤੇ। ਉਹ ਕਹਿੰਦੇ ਅਸੀਂ ਤਾਂ ਟਰਾਂਸਪੇਰੈਂਟ ਜਾਂਚ ਵਾਸਤੇ ਵੀ ਤਿਆਰ ਹਾਂ, ਕਰਵਾ ਲਓ, ਕਹਿੰਦੇ ਕੋਈ ਪਰਵਾਹ ਨਹੀਂ।
ਉਹ ਤਾਂ ਅਸੀਂ ਉਹਨਾਂ ਨੂੰ ਪਠਾਨਕੋਟ ਦਾ ਵੀ ਦਿੱਤਾ ਸੀਗਾ, ਜਦ ਪਠਾਨਕੋਟ ਸਾਡੇ ਏਅਰ ਏਅਰਬੇਸ 'ਤੇ ਹਮਲਾ ਹੋਇਆ ਸੀਗਾ, ਇੱਥੇ ਉਹਨਾਂ ਦੀ ਟੀਮ ਆਈ ਸੀਗੀ ਸਪੈਸ਼ਲ। ਉਹਦਾ ਕੀ ਬਣਿਆ ਅੱਜ ਦਿਨ ਤੱਕ? ਕੁਛ ਨਹੀਂ ਬਣਿਆ। ਇਹ ਸਿਰਫ ਆਪਣੇ ਆਪ ਨੂੰ ਬਚਾਉਣ ਦੇ ਲਈ, ਕਿਉਂਕਿ ਕੰਗਾਲ ਮੁਲਕ ਹੈਗਾ, ਕਟੋਰਾ ਲੈ ਕੇ ਦਰ ਦਰ ਫਿਰਨ ਵਾਲਾ ਮੁਲਕ ਹੈਗਾ, ਜਿਹਦੀ ਇਕੋਨਮੀ ਇਸ ਵੇਲੇ ਡੁੱਬ ਚੁੱਕੀ ਹੈਗੀ ਹੈ। ਉਹ ਮੁਲਕ ਇਸ ਵੇਲੇ ਡਰਿਆ ਪਿਆ, ਉਹਨੂੰ ਲੱਗਦਾ ਹੈ ਕਿ ਇਸ ਵੇਲੇ ਅਗਰ ਹਿੰਦੁਸਤਾਨ ਨੇ ਸਾਡੇ 'ਤੇ ਆਕਰਮਣ ਕਰਤਾ ਜਾਂ ਹਿੰਦੁਸਤਾਨ ਨੇ ਥੋੜ੍ਹੀ ਸਟ੍ਰਾਈਕ ਕਰਤੀ ਤੇ ਉਹ ਪੂਰਾ ਜਿਹੜਾ ਦੇਸ਼ ਹੈਗਾ ਉਹ ਨੇਸਤਾ ਨਬੂਦ ਹੋ ਜਾਣਾ। ਉੱਧਰੋਂ ਉਹਨਾਂ ਨੂੰ ਅਫਗਾਨ ਵੱਲੋਂ ਅਫ ਤਾਲਿਬਾਨ ਵੱਲੋਂ ਡਰ ਹੈ, ਇੱਧਰੋਂ ਉਹਨਾਂ ਨੂੰ ਬਲੂਚ ਆਰਮੀ ਤੋਂ ਡਰ ਹੈ, ਇੱਧਰੋਂ ਹਿੰਦੁਸਤਾਨ ਆਰਮੀ ਤੋਂ ਡਰ ਹੈ। ਉਸ ਡਰ ਦਾ ਨਤੀਜਾ ਹੈਗਾ ਕਿ ਉਹ ਆਹ ਬੋਲੀ ਬੋਲ ਰਹੇ ਆ, ਹੋਰ ਕੁਝ ਵੀ ਇਹਦੇ ਬਦਲੇ ਨਹੀਂ ਹੈਗਾ।
ਹਨੀਫ ਅੱਬਾਸੀ ਜਿਹੜੇ ਉਹਨਾਂ ਦੇ ਰੇਲ ਮੰਤਰੀ ਹੈ, ਉਹ ਤਾਂ ਕਹਿੰਦੇ ਕਿ ਸਾਡੇ ਕੋਲ ਜਿੰਨੇ ਹੈਡਰਸ ਹੈਗੇ ਸਾਰੇ ਇੰਡੀਆ ਵੱਲ ਤਾਇਨਾਤ ਨੇ, ਸਾਡੀਆਂ ਮਿਸਲਸ ਸਾਰੀਆਂ ਕਹਿੰਦੇ ਤੁਹਾਡੇ ਵਾਸਤੇ ਤਾਇਨਾਤ ਨੇ।
ਜਿੱਥੇ ਮਰਜ਼ੀ ਤੈਨਾਤ ਕਰ ਲੈਣ, ਸਾਰੀਆਂ ਮੰਗੀਆਂ ਹੋਈਆਂ ਨੇ, ਕੁਛ ਉਹਨਾਂ ਦਾ ਆਪਣਾ ਨਹੀਂ ਹੈਗਾ। ਉਹ ਸਿਰਫ ਔਰ ਸਿਰਫ, ਇਹ ਤਾਂ ਬਿਲਾਵਲ ਭੁੱਟੋ ਵੀ ਕਹਿ ਰਿਹਾ ਸੀਗਾ ਕਿ ਸਿੰਧੂ ਨਦੀ ਦੇ ਵਿੱਚ ਜਾਂ ਪਾਣੀ ਵਹੂਗਾ ਜਾਂ ਖੂਨ ਵਹੂਗਾ, ਹੈ ਨਾ। ਦੇਖੋ, ਖੂਨ ਤਾਂ ਵਹਿਣਾ ਹੈ, ਪਰ ਕਿਹਦਾ ਵਹਿਣਾ ਇਹ ਸਮਾਂ ਦੱਸੂਗਾ। ਇਹ ਸਿਰਫ ਉਹਨਾਂ ਦੀ ਗਿੱਦੜ ਭਵਕੀਆਂ ਹੈਗੀਆਂ, ਫੋਕੀਆਂ ਉਹ ਹੈਗੀਆਂ, ਔਰ ਕੁਛ ਨਹੀਂ ਹੈਗਾ। ਮੈਂ ਤੇ ਹੁਣ ਜਿਹੜੀ ਗੱਲ ਆ ਗਈ ਹੋਈ ਹੈ ਨਾ, ਅਣਖ ਤੇ ਆ ਗਈ ਹੋਈ ਹੈ ਹੁਣ। ਇਹ ਹਿੰਦੁਸਤਾਨ ਦੇ ਪਹਿਲਾਂ ਵੀ ਜਿੱਦਾਂ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ, ਹੁਣ ਇਹ ਗੱਲ ਉਹ ਗੱਲ ਨਹੀਂ ਰਹੇਗੀ। ਅਸੀਂ ਕਦ ਤੱਕ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਇੱਦਾਂ ਮਰਵਾਉਂਦੇ ਰਵਾਂਗੇ? ਕਦੇ ਬੰਬੇ 'ਚ ਹਮਲਾ ਹੋਇਆ ਹੋ ਗਿਆ, ਮੁੰਬਈ ਹਮਲਾ ਹੋਇਆ ਸੀਗਾ ਛੱਬੀ ਗਿਆਰਾਂ ਦਾ, ਮੁੜ ਕੇ ਪਹਿਲ ਪਹਿਲਗਾਮ ਹੋਇਆ, ਕੁਲਗਾਮਾ ਹੋਇਆ, ਏਅਰਪੋਰਟ 'ਤੇ ਇੱਥੇ ਆਪਣੇ ਏਅਰਵੇਸ 'ਤੇ ਹੋਇਆ। ਬਹੁਤ ਸਾਰੀ ਚੀਜ਼ਾਂ ਹੈਗੀਆਂ ਜੋ ਕਰਦੇ ਰਹੇ ਹੈ। ਇਹ ਸ਼ਦਮਬਾਰ ਹੈਗੀ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਸ਼ਦਮਬਾਰ ਇੱਦਾਂ ਨਹੀਂ ਮੁੱਕਣੀ। ਆਹ ਇੱਦਾਂ ਹੀ ਇੱਕ ਵਾਰ ਆਰ ਪਾਰ ਦੀ ਲੜਾਈ ਹੋ ਕੇ ਰਹੂਗੀ। ਉਸ ਡਰ ਤੋਂ ਡਰ ਡਰਦੇ ਹੋਏ ਆਹ ਸਾਰੀ ਗੱਲ ਕਹਿ ਰਹੇ ਆ, ਔਰ ਕੁਛ ਨਹੀਂ ਹੈਗਾ।
ਰਜੇਸ਼ ਜੀ, ਕੱਲ੍ਹ ਮੈਂ ਅਟਾਰੀ ਬਾਰਡਰ 'ਤੇ ਸੀ, ਬੜੇ ਪਾਕਿਸਤਾਨੀ ਨਾਗਰਿਕ ਜਿਹੜੇ ਉੱਧਰ ਜਾ ਰਹੇ ਸੀ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਉੱਧਰੋਂ ਜਿਹੜੇ ਭਾਰਤੀ ਵਾਪਸ ਆ ਰਹੇ ਸੀ ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਕਿ ਪੋਲੀਟੀਕਲ ਖਿੱਚੋਤਾਣ ਦੇ ਵਿੱਚ ਆਮ ਆਵਾਮ ਕਹਿੰਦੇ ਦਿੱਕਤਾਂ ਦਾ ਸਾਹਮਣਾ ਕਰ ਰਹੀ ਹੈ, ਨਿਸ਼ਾਨਾ ਬਣ ਰਹੀ ਹੈ।
ਤੇ ਨਿਸ਼ਾਨਾ ਤਾਂ ਸਾਡੀ ਵੀ ਆਮ ਆਵਾਮ ਹੀ ਬਣੀ ਹੈ।
ਦੋਵੇਂ ਪਾਸੇ ਕਹਿ ਰਹੇ ਸੀ, ਦੋਵੇਂ ਕਹਿ ਰਹੇ ਸੀ।
ਨਹੀਂ, ਜੋ ਮਾਰੇ ਗਏ ਹੈ ਉਹ ਵੀ ਸਾਡੇ ਆਮ ਆਵਾਮ ਹੀ ਸੀਗੇ, ਉਹ ਹਿੰਦੁਸਤਾਨੀ ਸੀਗੇ। ਜਦ ਹਿੰਦੁਸਤਾਨੀ ਸੀਗੇ, ਜਦ ਸਾਨੂੰ ਉਹਨਾਂ ਦਾ ਦਰਦ ਹੈਗਾ ਤੇ ਅਸੀਂ ਉਹਨਾਂ ਦਾ ਦਰਦ ਕਿਉਂ ਸੁਣੀਏ ਫਿਰ? ਪਹਿਲਾਂ ਵੀ ਉੱਥੇ ਤੇ ਜਿਹੜੇ ਬਾਹਰਲੇ ਬੰਦੇ ਕੰਮ ਕਰਦੇ ਸੀ ਸ਼੍ਰੀਨਗਰ ਦੇ ਵਿੱਚ ਜਾਂ ਕਸ਼ਮੀਰ ਦੇ ਵਿੱਚ, ਉਹ ਉਹਨਾਂ 'ਤੇ ਹਮਲੇ ਹੋਏ, ਕਿਸੇ ਇੱਕ ਬੰਦਾ ਮਾਰਿਆ, ਕਦੇ ਦੋ ਮਾਰਤੇ ਉਹਨਾਂ ਨੇ। ਚਲੋ ਉੱਦਾਂ ਦੀ ਰਿਟੈਲੀਏਸ਼ਨ ਨਹੀਂ ਹੋਈ ਸੀਗੀ, ਲੇਕਿਨ ਜੋ ਐਤਕੀ ਹੋਇਆ ਜਾਣ ਬੁੱਝ ਕੇ, ਮੈਂ ਤੇ ਕਹਾਂਗਾ ਸਰਕਾਰ ਨੂੰ ਕਿ ਇਹਦਾ ਸਰਕਾਰੀ ਤੇ ਐਕਸ਼ਨ ਵੀ ਲੈ ਰਹੀ ਹੈ, ਇਹ ਬਿਨਾਂ ਲੋਕਲ ਸਪੋਰਟ ਤੋਂ ਨਹੀਂ ਹੋ ਸਕਦਾ। ਆਪਾਂ ਕਦ ਤੱਕ ਆਪਣੇ ਆਪ ਤੋਂ ਝੂਠ ਬੋਲਦੇ ਰਵਾਂਗੇ? ਜੋ ਸੱਚ ਹੈਗਾ ਉਹ ਸੱਚ ਹੈਗਾ ਕਿ ਬਿਨਾਂ ਲੋਕਲ ਸਪੋਰਟ ਤੋਂ ਇਹ ਪੋਸੀਬਲ ਨਹੀਂ ਹੋ ਸਕਦਾ। ਜਿਹੜਾ ਰੂਟ ਉਹ ਬੰਦ ਸੀਗਾ, ਜਿਹੜਾ ਰੂਟ ਜਾ ਕੇ ਅਮਰਨਾਥ ਯਾਤਰਾ 'ਤੇ ਖੁੱਲ੍ਹਣਾ ਸੀਗਾ, ਜੋ ਸਰਕਾਰ ਨੇ ਆਪਣਾ ਸਰਵ ਜਿਹੜੀ ਸਾਰੀ ਦੀ ਮੀਟਿੰਗ ਹੋਈ ਹੈ ਉਹਦੀ ਦੱਸਿਆ ਕਿ ਉਹ ਰੂਟ ਜੂਨ 'ਚ ਜਾ ਕੇ ਖੁੱਲ੍ਹਣਾ ਸੀਗਾ, ਜਦਕਿ ਲੋਕਲ ਨੇ ਦੋ ਦਿਨ ਪਹਿਲਾਂ ਹੀ ਉਹਨੂੰ ਉਸ ਰੂਟ ਨੂੰ ਚਾਲੂ ਕਰਤਾ ਸੀਗਾ। ਜਿਹੜੇ ਸੈਲਾਨੀ ਉੱਥੇ ਗਏ ਸੀਗੇ ਉਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਸੀਗਾ ਕਿ ਇੱਥੋਂ ਦਾ ਇੱਕ ਘੰਟੇ ਦਾ ਰਾਹ ਹੈਗਾ, ਤੁਹਾਨੂੰ ਅਸੀਂ ਉੱਪਰ ਲੈ ਜਾਂਦੇ ਹਾਂ।
ਜਦਕਿ ਉਹ ਰੂਟ ਓਪਨ ਨਹੀਂ ਸੀਗਾ ਹੱਲੇ। ਇਸ ਕਰਕੇ ਜਿਹੜੇ ਉੱਧਰ ਦੇ ਲੋਕੀ ਆ ਕਹਿ ਰਹੇ ਆ, ਇਹ ਉਹਨਾਂ ਆਪਣੇ ਹੁਕਮਰਾਨਾਂ ਨੂੰ ਜਾ ਕੇ ਦੱਸਣ ਕਿ ਸਾਨੂੰ ਆਹ ਨਹੀਂ ਕਰਨਾ ਚਾਹੀਦਾ, ਉਹਨਾਂ ਦੇ ਖਿਲਾਫ ਖੜ੍ਹੇ ਹੋਣ, ਫਿਰ ਤਾਂ ਅਸੀਂ ਮੰਨਾਂਗੇ ਕਿ ਹਾਂ ਜਿਹੜਾ ਲੋਕਲ ਹੈਗਾ ਜਾਂ ਉੱਥੇ ਦਾ ਉਹ ਹੈਗੇ ਆ, ਉੱਥੇ ਦੇ ਵਸਨੀਕ ਪਾਕਿਸਤਾਨ ਦੇ ਹੈਗੇ ਆ, ਜੋ ਕਹਿ ਰਿਹਾ ਕਿ ਇਹ ਇਹਦੇ ਵਿੱਚ ਆਮ ਆਵਾਮ ਨੂੰ ਨਹੀਂ ਪਿਸਣਾ ਚਾਹੀਦਾ, ਇਹ ਜਾ ਕੇ ਆਪਣੇ ਆਕਾ ਨੂੰ ਦੱਸਣ ਜਿਹੜੇ ਇੱਥੇ ਇਹਦੇ ਵਿੱਚ ਉਹਨਾਂ ਨੂੰ ਆਤੰਕਵਾਦੀਆਂ ਨੂੰ ਭੇਜਦੇ ਆ।
ਬ੍ਰਜੇਸ਼ ਜੀ, ਇੱਕ ਚੀਜ਼ ਹੋਰ, ਕੁਝ ਰਿਪੋਰਟਸ ਇਹ ਵੀ ਕਹਿੰਦੀਆਂ ਨੇ ਕਿ ਜਿੱਥੇ ਡਿਪਲੋਇਮੈਂਟ ਹੋਣੀ ਚਾਹੀਦੀ ਸੀ ਆਰਮੀ ਦੀ, ਉੱਥੇ ਉਹ ਸੀ ਨਹੀਂ, ਸੈਂਸਿਟਿਵ ਜ਼ੋਨ ਸੀ ਕਹਿੰਦੇ ਇਹ ਪਹਿਲਗਾਮ ਏਰੀਆ, ਬਹੁਤ ਜ਼ਿਆਦਾ ਇੱਥੇ ਹੋਣੀ ਚਾਹੀਦੀ ਸੀ ਡਿਪਲੋਇਮੈਂਟ, ਪਰ ਕੋਈ ਨਹੀਂ ਉੱਥੇ। ਈਵਨ ਲੋਕ ਕਹਿੰਦੇ ਕਿ ਅਸੀਂ ਵਿਲਕਦੇ ਰਹੇ, ਸਾਨੂੰ ਮਾਰ ਕੇ ਗੋਲੀਆਂ ਚੱਲ ਗਏ, ਇਹ ਵੀ ਦੇਖ ਕੇ ਚੱਲ ਗਏ ਕਿ ਜਿਉਂਦੇ ਆ ਕਿ ਮਰ ਗਏ ਆ, ਇੰਨਾ ਟਾਈਮ ਮਿਲ ਗਿਆ ਉਹਨਾਂ ਨੂੰ ਮਤਲਬ, ਪਰ ਉਦੋਂ ਤੱਕ ਡਿਪਲੋਇਮੈਂਟ ਨਹੀਂ ਹੋਈ। ਫਿਰ ਅਚਾਨਕ ਹੀ ਗੱਡੀਆਂ ਆਉਂਦੀਆਂ ਨੇ ਆਰਮੀ ਦੀਆਂ, ਬਾਅਦ ਵਿੱਚ ਆਉਣ ਦਾ ਕੀ ਫਾਇਦਾ ਹੋਇਆ ਉੱਥੇ?
ਦੇਖੋ, ਜਿਹੜੀ ਸ ਕੇਂਦਰ ਸਰਕਾਰ ਨੇ ਜੋ ਕਿਹਾ, ਮੈਂ ਉਹੀ ਗੱਲ ਮੰਨੂਗਾ, ਜਾਂ ਜੋ ਆਰਮੀ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਕਿ ਉੱਥੇ ਕੀ ਹੋਇਆ, ਮੈਂ ਉਹੀ ਕਵਾਂਗਾ, ਕਿਉਂਕਿ ਆਰਮੀ ਤਾਂ ਝੂਠ ਨਹੀਂ ਬੋਲ ਸਕਦੀ ਨਾ। ਲੋਕੀ ਤਾਂ ਚਲੋ ਬਹੁਤ ਕੁਛ ਬੋਲ ਸਕਦੇ ਆ, ਸਾਡੇ ਹਿੰਦੁਸਤਾਨ ਦੇ ਵਿੱਚ ਵੀ ਕੁਛ ਇੱਦਾਂ ਦੇ ਬੈਠੇ ਆ। ਤਾਂ ਸਾਡੇ ਜਨਰਲ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਸਾਨੂੰ ਢਾਈ ਫਰੰਟ 'ਤੇ ਲੜਾਈ ਲੜਨ ਦੀ ਲੋੜ ਹੈਗੀ ਹੈ, ਇੱਕ ਪਾਸੇ ਪਾਕਿਸਤਾਨ, ਇੱਕ ਪਾਸੇ ਚਾਈਨਾ ਹੈ, ਅਤੇ ਕੁਛ ਹਿੰਦੁਸਤਾਨ ਦੇ ਵਿੱਚ ਵੀ ਹੈਗੇ ਆ। ਇਹ ਉਹ ਲੋਕੀ ਕਹਿ ਰਹੇ ਆ ਕਿ ਇੱਦਾਂ ਹੋਣਾ ਚਾਹੀਦਾ ਸੀਗਾ, ਜਦਕਿ ਸਾਡੀ ਆਰਮੀ ਨੇ ਸਾਫ਼ ਸਪਸ਼ਟ ਕਰ ਦਿੱਤਾ ਕਿ ਆਪਾਂ ਜੋ ਮੇਜ਼ਰਮੈਂਟ ਲੈਣੇ ਸੀਗੇ ਆਪਾਂ ਲਿੱਤੇ ਹੋਏ ਸੀਗੇ। ਇੱਕ ਇਹ 'ਚ ਇੱਕ ਹੋਰ ਐਂਗਲ ਹੈਗਾ ਕਿ ਜੋ ਇਨਪੁਟ ਆਇਆ ਸੀਗਾ ਉੱਥੇ ਦੀ ਲੋਕਲ ਗੌਰਮੈਂਟ ਕੋਲ ਆਇਆ ਸੀਗਾ। ਇਸ 'ਤੇ ਵੀ ਇੰਟਰੋਗੇਟ ਹੋਣਾ ਚਾਹੀਦਾ ਇਸ ਚੀਜ਼ ਨੂੰ ਵੀ ਕਿ ਜਦ ਲੋਕਲ ਗੌਰਮੈਂਟ ਦੇ ਕੋਲ ਉਹ ਇਨਪੁਟ ਆਇਆ ਸੀਗਾ, ਉਹ ਦਵਾਇਆ ਕਿਉਂ ਗਿਆ? ਉਹ ਦਵਾਉਣ ਤੋਂ ਬਾਅਦ ਉਹ ਆਰਮੀ ਨੂੰ, ਅਗਰ ਆਰਮੀ ਨੂੰ ਕਿਹਨੇ ਦੱਸਣਾ ਸੀਗਾ? ਜਿਹੜੇ ਉੱਥੇ ਦੇ ਲੋਕਲ ਪੁਲਿਸ ਹੈਗੀ ਹੈ ਜਾਂ ਉੱਥੇ ਦੀ ਲੋਕਲ ਜਿਹੜੀ ਏਜੰਸੀ ਹੈਗੀ ਹੈ, ਉਹਨਾਂ ਦੱਸਣਾ ਸੀਗਾ। ਠੀਕ ਹੈ, ਆਰਮੀ ਨੇ ਸਾਫ਼ ਕਿਹਾ ਸੀਗਾ ਕਿ ਜਦ ਇਹ ਰੂਟ ਤਿਆਰ ਹੋਣਾ ਹੈ ਤੇ ਉਸ ਵੇਲੇ ਇੱਥੇ ਡਿਪਲੋਇਮੈਂਟ ਹੁੰਦੀ ਹੈ। ਉਹ ਜਿਹੜਾ ਰਾਹ ਹੈਗਾ ਉੱਥੇ ਜਾਣ ਵਾਸਤੇ ਇੱਕ ਘੰਟਾ ਚਾਹੀਦਾ, ਜਾਂ ਤਾਂ ਬੰਦਾ ਉੱਥੇ ਪੈਦਲ ਜਾਊਗਾ ਜਾਂ ਖੱਚਰਾਂ 'ਤੇ ਜਾਂ ਘੋੜਿਆਂ 'ਤੇ ਜਾਊਗਾ। ਸਿਰਫ ਇਹਦੇ ਵਿੱਚ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉੱਥੇ ਇੱਕ ਦਿਨ ਪਹਿਲਾਂ ਉਹਨੂੰ ਦੋ ਦਿਨ ਪਹਿਲਾਂ ਖੋਲ੍ਹ ਕੇ ਜਿੰਨੇ ਬੰਦੇ ਉੱਥੇ ਲਿਜਾਣੇ ਸੀਗੇ, ਜੋ ਇੱਕ ਲੇਡੀ ਦਾ ਬਿਆਨ ਆਇਆ ਜਿਹੜੀ ਕਿ ਉਹ ਅੱਧੇ ਰਾਹ ਤੋਂ ਵਾਪਸ ਆ ਗਈ ਸੀਗੀ, ਜਦ ਉਹਨੇ ਸੁਣਿਆ ਸੀਗਾ ਕਿ ਇੱਥੇ ਆਪਾਂ ਦੋ ਹਜ਼ਾਰ ਲੋਕੀ ਲੈ ਕੇ ਆਉਣੇ ਆ, ਪਰ ਦੋ ਹਜ਼ਾਰ ਲੋਕੀ ਆ ਨਹੀਂ ਰਹੇ, ਅਸੀਂ ਇੰਨੇ ਕੁ ਲੋਕ ਲਿਆ ਪਾਏ ਹਾਂ। ਇਹਦਾ ਮਤਲਬ ਕਿ ਸੋਚੀ ਸਮਝੀ ਸਾਜ਼ਿਸ਼ ਸੀਗੀ। ਤੇ ਸੋਚੀ ਸਮਝੀ ਸਾਜ਼ਿਸ਼ ਦੇ ਵਿੱਚ ਉੱਥੇ ਆਰਮੀ ਵੀ ਕੀ ਕਰੂਗੀ? ਠੀਕ ਹੈ, ਆਰਮੀ ਨੂੰ ਜਿੱਦਾਂ ਉਹਨਾਂ ਨੂੰ ਉੱਥੇ ਪਹੁੰਚਣ ਜੋ ਟਾਈਮ ਲੱਗਣਾ ਸੀ, ਜੋ ਉਹਨਾਂ ਨੇ ਕਰਨਾ ਸੀ, ਉਸ ਤੋਂ ਬਾਅਦ ਆ ਕੇ ਕੀਤਾ। ਕਿਉਂਕਿ ਸਾਡੀ ਆਰਮੀ, ਹਿੰਦੁਸਤਾਨ ਦੀ ਆਰਮੀ ਇੱਦਾਂ ਦੀ ਆਰਮੀ ਨਹੀਂ ਹੈਗੀ ਪਾਕਿਸਤਾਨ ਵਰਗੀ ਕਿ ਜਿਹੜੀ ਹਰ ਚੀਜ਼ ਨੂੰ ਚਲਾਉਂਦੀ ਹੈ, ਦੇਸ਼ ਵੀ ਉਹੀ ਚਲਾਉਂਦੀ ਹੈ। ਇੱਕ ਪ੍ਰੋਫੈਸ਼ਨਲ ਆਰਮੀ ਹੈਗੀ ਹੈ ਅਤੇ ਉਹਨਾਂ ਨੂੰ ਪਤਾ ਕਦ ਤੱਕ। ਔਰ ਮੈਂ ਮੰਨਦਾ ਇਸ ਚੀਜ਼ ਨੂੰ ਕਿ ਜਿਹੜਾ ਸਰਕਾਰ ਨੇ ਅੰਨਾ ਵਿਸ਼ਵਾਸ ਉੱਥੇ ਦੇ ਲੋਕਲਸ ਦੇ ਉੱਤੇ ਕੀਤਾ, ਉਹ ਨਹੀਂ ਕਰਨਾ ਚਾਹੀਦਾ ਸੀਗਾ। ਉਹਨਾਂ ਨੂੰ ਲੱਗਦਾ ਸੀਗਾ ਸਭ ਕੁਝ ਸੇਫ ਹੈ, ਸਭ ਕੁਝ ਠੀਕ ਹੈ। ਜਦ ਦੇ ਇੱਥੇ ਅਮਰਨਾਥ ਯਾਤਰਾ ਸ਼ੁਰੂ ਹੋ ਗਈ, ਉਸ ਤੋਂ ਬਾਅਦ ਸਾਰੀ ਡਿਪਲੋਇਮੈਂਟ ਅੱਗੇ ਤੱਕ ਕਰ ਦਾਂਗੇ ਕਿ ਪੂਰੇ ਰਾਹ ਤੱਕ ਹੁੰਦੀ, ਕਿਉਂਕਿ ਉਹ ਉਹ ਰਾਹ ਹੀ ਉੱਧਰ ਵਾਲਾ ਹੈਗਾ। ਦੋ ਰਾਹ ਪੈਂਦੇ ਆ, ਇੱਕ ਬਾਲਟਾਲ ਵਾਲਾ ਤੇ ਇੱਕ ਪਹਿਲਗਾਮ ਵਾਲਾ। ਤੇ ਜਦ ਉੱਥੇ ਤੱਕ ਸੀਗਾ ਤੇ ਆਰਮੀ ਉਸ ਤੋਂ ਬਾਅਦ ਉੱਥੇ ਲੱਗਣੀ ਸੀ ਕਿ ਦੇਖੋ, ਇੰਟੈਲੀਜੈਂਸ ਫੇਲੀਅਰ ਤਾਂ ਹੈਗਾ, ਇਹ ਤਾਂ ਹੁਣ ਮੰਨਣਾ ਪ- ਮੰਨਣਾ ਤਾਂ ਪੈਣਾ ਹੀ ਹੈਗਾ, ਤਾਂ ਹੈਗਾ ਹੀ ਹੈ, ਜੋ ਸੱਚ ਸੱਚਾਈ ਹੈਗੀ ਹੈ। ਪਰ ਉਹਨੂੰ ਕਰੈਕਟ ਕਿੱਦਾਂ ਕਰ ਸਕਦੇ ਹਾਂ, ਅੱਗੇ ਆਉਣ ਵਾਲਾ ਸਮਾਂ ਦੇਖੇਗਾ।
ਅੱਛਾ, ਮੈਂ ਇੱਕ ਸਵਾਲ ਹੋਰ ਲੈਣਾ ਚਾਹੁੰਦਾ ਤੁਹਾਡੇ ਤੋਂ। ਪਿੱਛੇ ਜੀ ਜਦੋਂ ਇਹ ਘਟਨਾ ਵਾਪਰੀ ਤੇ ਖਾਲਿਸਤਾਨ ਪੱਖੀ ਗੁਰਪਤਵੰਤ ਪੰਨੂ, ਉਹਦਾ ਇੱਕ ਬਿਆਨ ਆਉਂਦਾ, ਹਾਲਾਂਕਿ ਭਾਰਤ ਦੇ ਵਿੱਚ ਉਹ ਅੱਤਵਾਦੀ ਕਰਾਰ ਹੈ, ਪਰ ਉਹ ਕਹਿੰਦਾ ਕਿ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਉੱਥੇ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਮੈਂ ਕਹਿੰਦਾ ਮੈਂ ਇੱਕ ਇੱਕ ਮਿਲੀਅਨ ਰੁਪਏ ਦੇਵਾਂਗਾ, ਯਾਨੀ ਕਿ ਦਸ ਦਸ ਲੱਖ ਰੁਪਏ ਦੇਵਾਂਗਾ। ਕੀ ਇਹ ਸੰਤੁਸ਼ਟੀਜਨਕ ਬਿਆਨ ਸਮਝਿਆ ਜਾ ਸਕਦਾ?
ਨਹੀਂ ਨਹੀਂ, ਦੇਖੋ ਜੀ, ਇਹ ਤੇ ਉਹ ਕੁਝ ਨਹੀਂ ਹੈਗਾ। ਉਹ ਇਹ ਸਿਰਫ ਇੱਕ ਤਰ੍ਹਾਂ ਦੇ ਨਾਲ ਉਹ ਸਿੰਪਥੀ ਗੇਨ ਕਰਨਾ ਚਾਹੁੰਦਾ ਹੈ, ਹੋਰ ਕੁਝ ਨਹੀਂ ਹੈਗਾ। ਉਹ ਆਪ ਕੀ ਕਰਦਾ ਰਹਿੰਦਾ ਹੈ, ਜਿਹਦਾ ਨਾਂ ਹੀ ਇਸ ਮੂਵਮੈਂਟ ਦੇ ਨਾਲ ਜੁੜਿਆ ਹੈ, ਉਹਦਾ ਉਹਦੇ ਪੱਲੇ ਕੀ ਹੈਗਾ? ਉਹ ਸਿਰਫ ਇੱਕ ਬਿਆਨ ਦੇ ਤੌਰ ਤੇ ਹੈਗਾ ਕਿ ਮੈਂ ਕੋਈ ਸੈਂਸੇਸ਼ਨ ਹਿੰਦੁਸਤਾਨ ਦੇ ਵਿੱਚ ਫੈਲਾ ਸਕਾਂ, ਇਸ ਤੋਂ ਇਲਾਵਾ ਕੁਝ ਨਹੀਂ ਹੈਗਾ।
ਠੀਕ ਹੈ, ਮੇਰਾ ਮੇਰਾ ਅੰਤਲਾ ਸਵਾਲ ਹੋਏਗਾ ਬ੍ਰਿਜੇਸ਼ ਜੀ, ਹੁਣ ਮੈਂ ਤੁਹਾਡਾ ਇੱਕ ਰਿਐਕਸ਼ਨ ਲੈਣਾ ਚਾਹੂੰਗਾ। ਜੋ ਗੱਲ ਕਹੀ ਗਈ ਹੈ ਪਾਕਿਸਤਾਨੀ ਰੇਲ ਮੰਤਰੀ ਦੇ ਵੱਲੋਂ, ਉਹ ਕਹਿੰਦੇ ਕਿ ਜਿਹੜੇ ਅਸੀਂ ਆਪਣੇ ਕੋਲ ਨਿਊਕਲੀਅਰ ਵੈਪਨਸ ਰੱਖੇ ਹੋਏ ਆ, ਮਿਸਾਈਲਸ ਰੱਖੀਆਂ ਹੋਈਆਂ, ਇਹ ਸਿਰਫ ਡਿਸਪਲੇ ਵਾਸਤੇ ਨਹੀਂ ਹੈ, ਇਹ ਸਮਝ ਲੈਣਾ ਚਾਹੀਦਾ।
ਦੇਖੋ, ਦੋਨੋਂ ਹੀ ਜਿਹੜੇ ਦੇਸ਼ ਹੈਗੇ ਉਹ ਐਟਮੀ ਪਾਵਰ ਹੈਗੇ ਆ, ਤੇ ਪਾਕਿਸਤਾਨ ਦੇ ਕੋਲ ਅੱਜ ਦੇ ਨਹੀਂ, ਪਹਿਲਾਂ ਵੀ ਸੀਗੇ, ਪਹਿਲਾਂ ਚਲਾ ਲੈਂਦੇ। ਜਦ ਕਾਰਗਿਲ ਹੋਇਆ ਸੀਗਾ, ਉਸ ਵੇਲੇ ਅਟਲ ਬਿਹਾਰੀ ਵਾਜਪੇਈ ਨੂੰ ਵੀ ਫੋਨ ਆਇਆ ਸੀ ਯੂ ਐਨ ਓ ਤੋਂ ਕਿ ਪਾਕਿਸਤਾਨ ਤੁਹਾਡੇ ਤੇ ਹਮਲਾ ਕਰ ਦੂਗਾ, ਐਟਮੀ ਹਮਲਾ ਕਰ ਦੂਗਾ। ਤੇ ਵਾਜਪੇਈ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਇਹਦੇ ਵਾਸਤੇ ਤਿਆਰ ਹਾਂ, ਮੈਂ ਅੱਧਾ ਹਿੰਦੁਸਤਾਨੀ ਦੇ ਵਾਸਤੇ ਗਵਾ ਸਕਦਾ, ਪਰ ਮੈਂ ਤੁਹਾਨੂੰ ਸਾਫ਼ ਗੱਲ ਕਹਿ ਦੇਵਾਂ ਕਿ ਮੈਂ ਸਵੇਰ ਤੱਕ ਪਾਕਿਸਤਾਨ ਨਹੀਂ ਰਹਿਣ ਦੇਣਾ। ਤੇ ਸਾਫ਼ ਗੱਲ ਹੈਗੀ ਹੈ, ਜਿੱਦਾਂ ਦੀ ਸਾਡੀ ਆਰਮੀ ਹੈ, ਉਹ ਜਿੱਦਾਂ ਦੀ ਸਾਡੀ ਇਸ ਵੇਲੇ ਦੇਸ਼ ਦੀ ਲੀਡਰਸ਼ਿਪ ਹੈਗੀ ਹੈ, ਉਹ ਸਾਫ਼ ਜਵਾਬ ਉਹਦੇ ਸਾਫ਼ ਹੈਗਾ ਕਿ ਅਗਰ ਪਾਕਿਸਤਾਨ ਨੇ ਇਸ ਤੇ ਵੱਲ ਦੇਖਿਆ ਵੀ ਕਿ ਉਹ ਐਟਮੀ ਪਾਵਰ ਨੂੰ ਯੂਜ਼ ਕਰ ਸਕਦੇ ਹੈ, ਤਾਂ ਨਾਮੋ ਨਿਸ਼ਾਨ ਪਾਕਿਸਤਾਨ ਦਾ ਮਿਟੂਗਾ। ਅਸੀਂ ਤਾਂ ਫਿਰ ਵੀ ਡੇਢ ਸੌ ਕਰੋੜ ਹੈਗੇ ਆ, ਉਹਦਾ ਵੀਹ ਕਰੋੜ ਦਾ ਮੁਲਕ ਇੰਨਾ ਕੁ ਮੁਲਕ ਹੈ, ਯੂਪੀ ਨਾਲੋਂ ਛੋਟਾ ਹੈ, ਉਹਦਾ ਕੀ ਬਣੂਗਾ, ਇਹ ਉਹਨੂੰ ਬਿਆਨ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸਮੇਂ ਤੇ ਮੁਨਹੱਸਰ ਹੈ, ਦੱਸਦੇ ਰਵਾਂਗੇ। ਬਣੇ ਰਹੋ one india punjabi.